ਜਿਵੇਂ ਕਿ ਬਾਦਲ ਦਾ ਅੱਜ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ। Sukhbir Badal ਦਾ ਇੱਕ ਬਹੁਤ ਵੱਡਾ ਕਾਂਡ ਔਰ ਆਪਣੀ ਪਤਨੀ ਨੂੰ ਵੀ ਛੱਡ ਕੇ ਗੇਮ ਘੁਮਾ ਦਿੱਤੀ ਹੈ। ਪੰਜਾਬ ਦੇ ਅੰਦਰ ਇਸ ਖਬਰ ਨੇ ਇੱਕਦਮ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਇੱਕ ਪਾਸੇ ਜਿਮਨੀ ਚੋਣ ਹੈ ਜਿਹੜੀ, ਉਹਨੇ ਬਾਦਲਾਂ ਦਾ ਦਿਮਾਗ ਖਰਾਬ ਕਰਕੇ ਰੱਖ ਦਿੱਤਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਪੰਜਾਬ ਦੇ ਮੁੱਖ ਮੰਤਰੀ ਅੱਜ ਤੁਹਾਡੇ ਸਾਹਮਣੇ ਦੱਸਣਗੇ। ਔਰ Sukhbir Badal ਦਾ ਕਾਂਡ ਕਿਹੜਾ, ਉਹਨੂੰ ਸੁਣ ਕੇ ਤਾਂ ਅਕਾਲੀ ਦਲ ਦੇ ਪੈਰਾਂ ਥੱਲੋਂ ਵੀ ਜ਼ਮੀਨ ਖਿਸਕ ਗਈ ਹੈ, ਕਿਉਂਕਿ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਨੇ ਯਾਨੀ ਸੁਖਬੀਰ ਸਿੰਘ ਬਾਦਲ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ। ਹੜ੍ਹਾਂ ਦੇ ਵਿੱਚ ਵੀ ਲੋਕਾਂ ਨੂੰ ਘੁਮਾਉਣ ਦੀ ਕਹਿੰਦੇ ਜੀ ਕੋਸ਼ਿਸ਼ ਕਰ ਗਏ ਸੀ, ਕਿਉਂਕਿ ਪੈਸਾ ਵੰਡ ਰਹੇ ਸੀ, ਪਰ ਉੱਥੇ ਵੀ ਉਹਨਾਂ ਦੀ ਪੋਲ ਖੁੱਲ ਗਈ। ਆਪਣੇ ਹੀ ਬੰਦੇ ਨੂੰ ਦੋ ਵਾਰ ਦੋ ਦੋ ਲੱਖ ਰੁਪਈਆ ਫੜਾ ਦਿੰਦੇ ਨੇ। ਉਸ ਤੋਂ ਬਾਅਦ ਉਸ ਵਕਤ ਵੀ Sukhbir Badal ਦੀ ਪੋਲ ਖੁੱਲ ਗਈ ਸੀ। ਪਰ ਜਿਹੜੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਹੈ, ਇੱਕ ਵੀਡੀਓ ਦਿਖਾਊਂਗਾ, ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੀ ਅੱਖਾਂ ਖੁੱਲ ਜਾਣਗੀਆਂ ਨੇ, ਕਿਉਂਕਿ ਜਿਹੜਾ ਜਿਮਨੀ ਚੋਣ ਤਰਨ ਤਾਰਨ ਦੇ ਵਿੱਚ ਹੋਣ ਜਾ ਰਹੀ ਹੈ, ਗਿਆਰਾਂ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਨਤੀਜੇ ਤੋਂ ਪਹਿਲਾਂ ਹੀ Sukhbir Badal ਨੇ ਇੱਕ ਬਹੁਤ ਵੱਡੀ ਰਣਨੀਤੀ ਬਣਾ ਰੱਖੀ ਸੀ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਟਾਂਗੇ, ਪਰ ਉਹਦੇ ਵਿੱਚ ਖੁਦ ਹੀ ਫਸ ਗਏ ਨੇ। ਤਾਂ ਪੰਜਾਬ ਵਾਸੀਆਂ ਨੂੰ ਖਾਸ ਅਪੀਲ ਸਾਡੇ ਵੱਲੋਂ ਪਹਿਲੇ ਨੰਬਰ ਤੇ ਇਹੀ ਹੈ ਕਿ ਵੀਡੀਓ ਸ਼ੇਅਰ ਕਰਨੀ ਹੈ। ਅੱਜ ਗੁਰੂ ਦਾ ਦਿਹਾੜਾ ਹੈ, ਯਾਨੀ ਬਾਬੇ ਨਾਨਕ ਜੀ ਦਾ ਜਨਮ ਦਿਨ, ਤਾਂ ਸਾਰਿਆਂ ਨੂੰ ਪਹਿਲਾਂ ਸਾਡੇ ਵੱਲੋਂ ਮੁਬਾਰਕਾਂ ਨੇ ਜਨਮ ਦਿਨ ਬਾਬੇ ਨਾਨਕ ਦੇ ਦੀਆਂ। ਤਾਂ ਹੁਣ ਖਬਰ ਸ਼ੁਰੂ ਕਰਨ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਉਸ ਉੱਤੇ ਉਹਨਾਂ ਨੇ ਬਿਆਨ ਦੇ ਦਿੱਤਾ। ਕੀ ਬਿਆਨ ਦਿੱਤਾ ਬਾਦਲਾਂ ਪ੍ਰਤੀ, ਪਹਿਲਾਂ ਇਹ ਸੁਣ ਲਓ। ਉਸ ਤੋਂ ਬਾਅਦ Sukhbir Badal ਦਾ ਇੱਕ ਬਹੁਤ ਵੱਡਾ ਕਾਂਡ, ਜਿਹੜੇ ਨੇ ਆਪਣੀ ਪਤਨੀ ਨੂੰ ਵੀ ਪਿੱਛੇ ਛੱਡ ਕੇ ਬਾਜੀ ਘੁਮਾ ਦਿੱਤੀ ਹੈ। ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Sukhbir Badal ਤੇ ਉਹਨਾਂ ਦੀ ਧਰਮ ਪਤਨੀ ਦੀ ਅਪਡੇਟ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਪੈਸੇ ਕਹਿੰਦੇ ਸਾਡੇ ਕੋਲੇ ਬਹੁਤ ਨੇ, ਪੈਸੇ ਵੰਡਾਂਗੇ ਅਸੀਂ। ਦੋ ਤਿੰਨ ਰਾਤਾਂ ਪਹਿਲਾਂ ਕਹਿੰਦੇ ਅਸੀਂ ਪੈਸੇ ਵੰਡਾਂਗੇ। ਮੈਂ ਤੁਹਾਨੂੰ ਬੇਨਤੀ ਕਰਦਾ ਚੀਮੇ ਵਾਲਿਓ, ਮੈਂ ਕਲਸ ਵਾਲਿਆਂ ਨੂੰ ਵੀ ਇਹੀ ਕਹਿ ਕੇ ਆਇਆ, ਨੌਸ਼ਹਿਰੇ ਢਾਲੇ ਵਾਲਿਆਂ ਨੂੰ ਵੀ ਇਹੀ ਕਹਿ ਕੇ ਆਇਆ, ਸਾਰੇ ਪਿੰਡਾਂ 'ਚ ਮੈਂ ਇਹੀ ਕਹਿ ਕੇ ਆਇਆ ਵੀ ਜੇ ਪੈਸੇ ਵੰਡਣ ਆਏ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਜਵਾਬ ਨਾ ਦੇ ਦਿਓ, ਲੈ ਲਿਓ। ਉਹ ਲੱਛਮੀ ਨਹੀਂ ਮੋੜੀ ਦੀ ਹੁੰਦੀ। ਇਹਨਾਂ ਨੇ ਕਿਹੜਾ ਝੋਨਾ ਬੀਜਿਆ, ਆਪਣੇ ਨੇ ਪੈਸੇ, ਆਪਣੇ ਲੁੱਟਿਆ ਹੋਇਆ ਮਾਲ ਹੈ। ਉਹ ਕਈ ਤਾਂ ਨੋਟ ਵੀ ਪਛਾਣ ਲੋਗੇ ਤੁਸੀਂ ਬਜ਼ੁਰਗੋ, ਵੀ ਆਹ ਤਾਂ ਸੌ ਦਾ ਨੋਟ ਓਏ ਖੂੰਜੇ ਜਿਹੇ ਤੇ ਹਲਦੀ ਜਿਹੀ ਲੱਗੀ ਹੋਈ ਆ, ਉਹੀ ਆ ਉਹ ਜਿਹੜਾ ਸੰਗਰਾਂਦ ਵੇਲੇ ਦਰਬਾਰ ਸਾਹਿਬ ਟੇਕ ਕੇ ਆਏ ਸੀ। ਉੱਥੋਂ ਹੀ ਆਉਂਦੇ ਇਹਨਾਂ ਦੇ ਸਾਰੇ ਹੀ ਗੋਲਕਾਂ ਇਹਨਾਂ ਦੀਆਂ ਨੇ।
ਮੈਂ ਇੱਕ ਕੰਮ ਕਰ ਦਿਓ, ਐ ਫੜ ਕੇ ਪੈਸੇ ਜੇਬ ਚ ਪਾ ਕੇ ਕਹਿ ਦਿਓ ਵੀ ਹਾਂ, ਤੇ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੂੰ ਕੀ ਕਹਿ ਰਿਹਾ ਸੀ ਕਿ ਇਹ ਪੈਸੇ ਵੰਡਣਗੇ ਇੱਕ ਦੋ ਰਾਤ ਪਹਿਲਾਂ ਤਰਨ ਤਾਰਨ ਦੀ ਬਾਜ਼ੀ ਜਿੱਤਣ ਦੇ ਲਈ, ਪਰ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਗਿਆ ਕਿ ਜੇਕਰ ਪੈਸੇ ਦਿੱਤੇ ਤਾਂ ਪੈਸੇ ਨਾ ਛੱਡਿਓ, ਪੈਸੇ ਲੈ ਲਿਓ, ਕਿਉਂਕਿ ਉਹ ਧਨ ਜਿਹੜਾ ਹੈਗਾ ਉਹ ਤੁਹਾਡਾ ਆਪਣਾ ਹੀ ਹੈ। ਯਾਨੀ ਪੰਜਾਬ ਦੇ ਲੋਕਾਂ ਤੋਂ ਲੁੱਟਿਆ ਹੋਇਆ ਪੈਸਾ ਗੋਲਕਾਂ ਤੱਕ ਕਿਵੇਂ ਜਾਂਦਾ ਔਰ ਉਹੀ ਗੋਲਕਾਂ ਦਾ ਪੈਸਾ ਫੇਰ ਤੋਂ ਆਪਣੇ ਪੰਜਾਬ ਦੇ ਲੋਕਾਂ ਦੇ ਵਿੱਚ ਕਿਵੇਂ ਅਕਾਲੀ ਦਲ ਵੰਡਦੇ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਨੇ ਤੁਹਾਡੇ ਸਾਹਮਣੇ ਦੱਸਿਆ। ਔਰ ਸੁਖਬੀਰ ਸਿੰਘ ਬਾਦਲ ਹੁਣ ਅੱਗੋਂ ਕੀ ਕਹਿ ਰਹੇ ਨੇ, ਇਹ ਵੀ ਸੁਣ ਲਓ ਜਰਾ। ਉਸ ਤੋਂ ਬਾਅਦ ਇੱਕ ਨਵੇਂ ਕਾਂਡ ਦੀ ਖਬਰ ਸਾਂਝੀ ਕਰਨੀ ਹੈ ਜਿਹੜੀ ਕਿ ਬਹੁਤ ਹੀ ਅਹਿਮ ਹੈ, ਸੁਣੋ।
ਮੁਕਤਸਰ ਦੇ ਵਿੱਚ ਪ੍ਰੋਗਰਾਮ ਸੀ, ਭਗਵੰਤ ਮਾਨ ਪੰਤਾਲੀ ਮਿੰਟ ਤੁਹਾਡੇ ਤੇ ਹੀ ਸਵਾਲ ਹੁੰਦਾ ਰਿਹਾ ਜੀ।
ਉਹਦੀ ਦੱਸਾਂ ਕਿ ਸਮੱਸਿਆ ਕੀ ਹੈ, ਕਿਉਂਕਿ ਇੱਕ ਚੀਜ਼ ਜੋ ਉਹਨੇ ਕੰਮ ਕੀਤਾ ਉਹ ਤਾਂ ਦੱਸ ਨਹੀਂ ਸਕਦਾ, ਕੋਈ ਕੀਤਾ ਨਹੀਂ। ਫਿਰ ਚੌਵੀ ਘੰਟੇ ਸਾਰਿਆਂ 'ਚ ਇੱਕੋ ਹੀ ਬਿਮਾਰੀ ਪੈ ਗਈ ਹੈ, ਭਾਵੇਂ ਕਾਂਗਰਸ 'ਚ ਹੈ, ਭਾਵੇਂ ਝਾੜੂ ਵਾਲੇ ਦਾ, ਭਾਵੇਂ ਦੂਜੇ ਹੈ, ਬਾਦਲ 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 ਤੇ ਅਕਾਲੀ ਦਲ ਤੋਂ, ਬਾਦਲ ਤੇ ਅਕਾਲੀ ਦਲ ਤੋਂ ਡਰਦੇ ਆ।
ਤਾਂ ਸੁਣ ਲਿਆ ਸਾਰਿਆਂ ਨੇ ਸੁਖਬੀਰ ਬਾਦਲ ਕੀ ਕਹਿੰਦੇ ਨੇ। ਕਹਿੰਦਾ ਸਾਰਿਆਂ ਨੂੰ ਇੱਕੋ ਹੀ ਬਿਮਾਰੀ ਪੈ ਗਈ ਹੈ, ਉਹ ਚਾਹੇ ਕਾਂਗਰਸੀ ਹੋਣ, ਚਾਹੇ ਝਾੜੂ ਵਾਲੇ ਹੋਣ ਤੇ ਚਾਹੇ ਭਾਈ ਬੀਜੇਪੀ ਵਾਲੇ ਹੋਣ, ਕਹਿੰਦਾ ਸਾਰੇ ਬਾਦਲ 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 ਕਰਦੇ ਨੇ। ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਨਾਂ ਬਾਦਲਾਂ ਨੇ ਕਦੇ ਵੀ ਮੁੱਖ ਮੰਤਰੀ ਨਹੀਂ ਸਮਝਿਆ। ਉਹ ਤਾਂ ਬਲਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਟਿੱਚਰਾਂ ਕਰਦੇ ਸੀ, ਪਰ ਸੁਖਬੀਰ ਬਾਦਲ ਨੇ ਬਹੁਤ ਵੱਡਾ ਕਾਂਡ ਕਰ ਦਿੱਤਾ। ਯਾਨੀ ਸ਼ਰੇਆਮ ਪੰਜਾਬ ਦੇ ਲੋਕਾਂ ਦੀ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਨਹੀਂ, ਪੰਜਾਬ ਦੇ ਲੋਕਾਂ ਦੇ ਸਾਹਮਣੇ ਸੁਖਬੀਰ ਬਾਦਲ ਦੀ ਪੋਲ ਖੁੱਲ ਗਈ ਹੈ, ਕਿਉਂਕਿ ਉਹਨਾਂ ਨੇ ਇੱਕ ਬੰਦੇ ਦੇ ਜ਼ਰੀਏ ਬਹੁਤ ਵੱਡਾ ਮਿਸ਼ਨ ਜਿਹੜਾ ਚਲਾ ਰੱਖਿਆ ਸੀ, ਉਹਦਾ ਇੱਕ ਤੀਰ ਗਲਤ ਨਿਸ਼ਾਨੇ ਤੇ ਜਾ ਲੱਗਿਆ। ਕੌਣ ਹੈ ਉਹ? ਸੁਖਬੀਰ ਸਿੰਘ ਬਾਦਲ ਦਾ ਚੇਲਾ ਛੱਡਿਆ ਹੋਇਆ ਜਿਹੜਾ ਕਿ ਮਨਿੰਦਰ ਸਿੱਧੂ, ਲੋਕ ਆਵਾਜ਼ ਟੀਵੀ ਦਾ ਪੱਤਰਕਾਰ, ਉਸ ਬੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਪ੍ਰਤੀ ਇੱਕ ਬਹੁਤ ਵੱਡੀ ਟਿੱਪਣੀ ਕਰ ਦਿੱਤੀ ਔਰ ਆਪਣੇ ਚੈਨਲ ਦੇ ਉੱਤੇ ਇੱਕ ਵੀਡੀਓ ਪੋਸਟ ਕਰ ਦਿੱਤੀ, ਜਿਹੜੀ ਕਿ ਸਰਾਸਰ ਗਲਤ ਸਾਬਤ ਹੋ ਚੁੱਕੀ ਹੈ। ਉਹਦਾ ਖੁਲਾਸਾ ਬਾਰ-ਬਾਰ ਕਰਨ ਦੀ ਲੋੜ ਨਹੀਂ ਹੈ, ਪਰ ਇਹ ਗੱਲ ਵੱਡੀ ਚਰਚਾ ਦੇ ਵਿੱਚ ਆ ਗਈ ਹੈ ਕਿ ਸੁਖਬੀਰ ਬਾਦਲ ਦੇ ਕਹਿਣ ਤੇ ਬੂਟਾਂ ਵਾਲੀ ਖਬਰ ਮਨਿੰਦਰ ਸਿੱਧੂ ਨੇ ਲਾਈ ਸੀ, ਜਿਹੜੀ ਦਾ ਖੁਲਾਸਾ ਪੰਜਾਬ ਦੀ ਪੁਲਿਸ ਦੁਆਰਾ ਕੀਤਾ ਗਿਆ, ਕਿਉਂਕਿ ਉਹਦੇ ਵਿੱਚ ਇਹੀ ਗੱਲ ਕਹੀ ਗਈ ਸੀ। ਕਹਿੰਦੇ ਜੀ ਬੂਟਾਂ ਦੀ ਰਾਖੀ ਕਰਨ ਵਾਸਤੇ ਅੱਜ ਕੱਲ੍ਹ ਮੁੱਖ ਮੰਤਰੀ ਨੇ ਦੋ ਪੁਲਿਸ ਪੰਜਾਬ ਦੇ ਨੌਜਵਾਨ ਲਾ ਦਿੱਤੇ ਨੇ।
ਤਾਂ ਉਹ ਗੱਲ ਤਾਂ ਉਹ ਗੱਲ ਬਿਲਕੁਲ ਝੂਠ ਨਿਕਲੀ, ਜਿਹੜੀ ਕਿ ਸੁਖਬੀਰ ਬਾਦਲ ਦੇ ਕਹਿਣ ਤੇ ਉਹ ਖਬਰ ਲੱਗੀ ਸੀ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਥੱਲੇ ਸੱਟਣ ਦੇ ਲਈ ਪੰਜਾਬ ਦੇ ਅੰਦਰ ਅਕਾਲੀ ਦਲ ਕਿਸੇ ਵੀ ਹੱਦ ਤੱਕ ਜਾ ਸਕਦਾ। ਇਸ ਗੱਲ ਨੂੰ ਪੰਜਾਬ ਦੇ ਲੋਕ ਭਲੀ ਭਾਂਤੀ ਜਾਣਦੇ ਤਾਂ ਹੈਗੇ ਨੇ, ਪਰ ਲੋਕ ਇਹ ਵੀ ਜਾਣਦੇ ਨੇ ਕਿ ਜਿਹੜਾ ਹੁਣ ਤਰਨਤਾਰਨ ਦੀ ਵੋਟਾਂ ਦੇ ਵਿੱਚ ਪੈਸਾ ਵੰਡਿਆ ਜਾਣਾ, ਉਹੀ ਪੈਸਾ ਤੁਹਾਡੀਆਂ ਆਪਣੀ ਗੋਲਕਾਂ ਦਾ ਹੀ ਹੈ, ਯਾਨੀ ਜਿਹੜਾ ਮੱਥਾ ਟੇਕਦਾ ਐਸਜੀਪੀਸੀ ਤੇ ਲਾ ਲਓ, ਗੁਰਦੁਆਰਿਆਂ ਦੇ ਵਿੱਚ ਲਾ ਲਓ, ਯਾਨੀ ਇਹ ਲੁੱਟ ਹੈ ਜਿਹੜੀ ਅਕਾਲੀ ਦਲ ਤੁਹਾਡੇ ਅੱਖਾਂ ਦੇ ਸਾਹਮਣੇ ਕਰ ਰਿਹਾ ਔਰ ਸ਼ਰੇਆਮ ਕਰ ਰਿਹਾ। ਇਸ ਗੱਲ ਦੇ ਸਵਾਲ ਕਈ ਵਾਰ ਪੱਤਰਕਾਰ ਹੜ੍ਹਾਂ ਦੇ ਵਿੱਚ ਵੀ ਸੁਖਬੀਰ ਬਾਦਲ ਨੂੰ ਕਰ ਚੁੱਕੇ ਨੇ, ਤਾਂ ਸੁਖਬੀਰ ਬਾਦਲ ਇਸ ਗੱਲ ਨੂੰ ਬਿਲਕੁਲ ਮੁੱਕਰ ਗਏ ਸੀ ਔਰ ਉਸ ਤੋਂ ਬਾਅਦ ਉਹਨਾਂ ਦੀ ਪੋਲ ਉਦੋਂ ਖੁੱਲਦੀ ਹੈ ਜਦੋਂ ਇੱਕੋ ਹੀ ਬੰਦੇ ਨੂੰ ਦੋ ਵਾਰ ਪੈਸੇ ਦਿੱਤੇ ਜਾਂਦੇ ਨੇ ਤੇ ਫਿਰ ਸੁਖਬੀਰ ਬਾਦਲ ਦੀ ਉਹ ਵੀਡੀਓ ਰਿਕਾਰਡ ਦੇ ਵਿੱਚ ਰਹਿ ਜਾਂਦੀ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।